ਪਿੰਡ ਕਾਲਾ ਵਾਲਾ, ਨਾਮ ਬਲਵਿੰਦਰ ਕੌਰ।
ਅੱਛਾ ਜੀ।
ਇਕੱਠੇ ਹੋਏ ਆ ਵੀ ਇੱਥੇ ਨਰਕ ਪਿਆ।
ਅੱਛਾ ਜੀ।
ਪਾਣੀ ਦੇ ਵਿੱਚੋਂ ਦੀ ਲੰਘਣ ਡੇ।
ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਂਦਾ ਹੈ, ਤੁਹਾਨੂੰ ਵੀ ਪਤਾ ਹੀ ਆ, ਵੇਖ ਲਓ ਸਾਹਮਣੇ ਆ, ਸਾਡੇ ਤੇ ਘਰ ਦੇ ਵਿੱਚ ਪਾਣੀ ਆਇਆ, ਵੇਖੋ ਹਾਂ ਜਾ ਕੇ। ਤੁਸੀਂ ਹੁਣ ਵੇਖ ਕੇ ਆਪਣੀ ਤਸੱਲੀ ਕਰਕੇ ਆਏ ਜੇ ਨਾ।
ਤੇ ਕੀ ਕਹਿਣਾ ਚਾਹੁੰਦੇ ਹੋ? ਕੋਈ ਪਿੰਡ ਦੇ ਸਰਪੰਚ ਕੋਈ ਕਿਹਾ ਨਹੀਂ ਕਿ ਇਹਨੂੰ ਗੁਹਾਰ ਨਹੀਂ ਲਾਈ?
ਪਿੰਡ ਆਨੇ ਆ, ਆਖਣ ਵੀ ਜਾਂਦੇ ਆ, ਕਰ ਦਿੰਨੇ ਆ, ਕਰ ਦਿੰਨੇ, ਮੁੜ ਕੇ ਕੋਈ ਬੌੜਦਾ ਨਹੀਂਗਾ।
ਉਹ ਵੀ ਉਸ ਟਾਈਮ ਤੇ ਕਹਿੰਦੇ ਜੇ ਟਾਈਮ ਤੇ ਵੋਟਾਂ ਹੋਣ।
ਹੈ,
ਤੇ ਕਿੰਨੀ ਦੇਰ ਹੋ ਗਈ ਮਾਤਾ ਇਹ?
ਇਹ ਕੋਈ ਪਤਾ ਹੀ ਨਹੀਂ ਕਿੰਨਾ ਚਿਰ ਹੋ ਗਿਆ ਇਹਨੂੰ ਸਫਾਈ ਹੋਈ ਨੂੰ।
ਤੇ ਕਿ- ਕਿੱਦਾਂ ਫਿਰ ਲੰਘਦੇ ਹੋ ਰੋਜ਼ ਕਿੱਦਾਂ?
ਲੰਘਦੇ ਆ ਵੇਲੋ ਤਾਂ ਸਾਹਮਣੇ ਇਦਾਂ ਹੀ ਲੰਘੀ ਦਾ, ਵਿੱਚੋਂ ਦੀ ਲੰਘ ਕੇ ਜਾਂਦੇ ਆ।
ਹੱਥ 'ਚ ਚੱਪਲਾਂ ਫੜ ਕੇ ਤੇ ਉੱਪਰ ਚੱਕ।
ਆਹੋ, ਮੈਂ ਤੇ ਬਹੁਤਾ ਅਹ, ਤੁਰ ਕੇ ਨਹੀਂ ਜਾਂਦੀ, ਸਾਈਕਲ ਫੜਦੀ ਤੇ ਲੰਘ ਜਾਂਦੀ ਆ, ਕਿਉਂ ਕੱਪੜੇ ਨਾ ਲਿਬੜਨ।
ਕੀ ਹਾਲ ਹੈ?
ਵੋਟਾਂ ਦਿੱਤੀਆਂ ਆਖੀ ਦਾ, ਜਿਨ੍ਹਾਂ ਨੇ ਹੁਣ ਆ ਮੈਂਬਰਾਂ ਨੇ ਵੋਟਾਂ ਲਈਆਂ ਹੀ ਆ ਨਾ, ਉਹਨਾਂ ਨੂੰ ਆਖ ਕੇ ਵੀ ਆਏ ਆ, ਕਰ ਦਿੰਦੇ ਕਰਦੇ ਨੇ, ਮੁੜ ਕੇ ਕੁਛ ਵੀ ਨਹੀਂਗਾ। ਹਾਂ, ਮੈਂਬਰਾਂ ਨੂੰ ਜਾ ਕੇ ਆਨੇ ਆ।
ਹੁਣ ਹੁਣ ਕੀ ਮੰਗ ਕਰਦੇ ਹੋ?
ਇਹ ਮੈਂਬਰ ਤੇ ਸਰਪੰਚ ਸਭ ਖਾਨ ਦੇ ਯਾਰ ਜੇ, ਮੈਂ ਤੈਨੂੰ ਦੱਸਾਂ। ਹਾਂ, ਡਰਦੀ ਨਹੀਂ ਮੈਂ ਕਿਸੇ ਕੋਲ ਵੀ।
ਹੂੰ ਹੂੰ।
ਹਾਂ, ਜੋ ਉਹਨਾਂ ਕਰਨਾ ਕਰ ਲੈਣ, ਪਰ ਸਾਡੇ ਘਰ ਨਰਕ ਤੇ ਵੇਖਣ ਆਣ ਕੇ।
ਹੁਣ ਕੀ ਮੰਗ ਕਰਦੇ?
ਸਭ ਤੋਂ ਮਾੜਾ ਘਰ ਸਾਡਾ ਏ, ਜਿੱਥੇ ਪਾਣੀ ਖਲੋਂਦਾ ਆਣ ਕੇ।
ਹਾਂ, ਇਹ ਤੇ ਗੱਲ ਤਾਂ ਹੈ।
ਹਾਂ, ਵੇਖੋ, ਸਾਰਿਆਂ ਨੂੰ ਪੁੱਛ ਲਓ,
ਅਸੀਂ ਪੈਪਾਂ ਦੇ ਵਿੱਚੋਂ ਦਿੱਤੀਆਂ ਬੋਤਲਾਂ ਭਰ ਇਹ ਗੱਲ
ਕਿੰਨਾ ਕਿੰਨਾ ਕਿੰਨੇ ਕਿੰਨੇ ਸਾਡੇ ਅੰਦਰ ਸੱਪ ਵੜਦੇ ਨੇ।
ਤੇ ਕੀ ਚਾਹੁੰਦੇ ਹੋ ਹੁਣ ਤੁਹਾਡੀ ਕੀ?
ਹੁਣ ਅਸੀਂ ਆਨੇ ਵੀ ਸਫਾਈ ਹੋਣੀ ਚਾਹੀਦੀ ਆ, ਇਹ ਪਾਣੀ ਦਾ ਵਿਕਾਸ ਨਿਕਲਣਾ ਚਾਹੀਦਾ, ਕਿਸੇ ਬੰਨੇ ਕੱਢਣ ਪਾਣੀ ਸਾਡੇ ਛੱਪੜ ਦਾ।
ਖੂਹੀਆਂ ਬਣ।
ਹਾਂ, ਖੂਹੀਆਂ ਬੰਨ, ਜਿੱਦਾਂ ਲੋਕਾਂ ਦੇ ਪਿੰਡਾਂ 'ਚ ਬਣੇ ਨਾ ਪੱਕੇ, ਉਦਾਂ ਇੱਥੇ ਸਾਡੇ ਪਿੰਡ ਬੰਨ ਆਣ ਕੇ।
ਮੇਰਾ ਨਾਮ ਜੀ ਮਨਜੀਤ ਕੌਰ, ਪਿੰਡ ਸਾਡਾ ਕਾਲਾ ਵਾਲਾ।
ਅੱਛਾ ਜੀ ਮਾਤਾ ਜੀ, ਕੀ ਮਸਲਾ ਹੈ?
ਤੇ ਮਸਲਾ ਸਾਡਾ ਇਹ ਆ ਵੀ ਸਾਡੇ ਘਰਾਂ ਤੋਂ ਪਾਣੀ ਬਾਹਰ ਆਉਂਦਾ ਹੀ ਨਹੀਂ ਜੀ। ਅਸੀਂ ਬਹੁਤ ਵਾਰੀ ਮੈਂਬਰਾਂ, ਸਰਪੰਚਾਂ ਨੂੰ, ਸਾਰਿਆਂ ਨੂੰ ਕਹਿ ਕਹਿ ਕੇ ਵੇਖ ਲਿਆ, ਕਿਸੇ ਵੀ ਸਾਡੇ ਉਹ ਵੇਲੇ ਹਾਂ ਕਰ ਦਿੰਦੇ ਵੀ ਨਹੀਂ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਪਹਿਲਾਂ ਛੱਪੜ ਦਾ ਤੁਹਾਡਾ ਕਰਕੇ ਦਾਂਗੇ, ਪਰ ਉਹ ਕੁਝ ਸੁਣਾਈ ਨਹੀਂ ਦਿੰਦੇ। ਸਵੇਰੇ ਸ਼ਾਮ ਪਹੁੰਚੇ ਚੁੱਕ ਕੇ ਤੇ ਗੁਰੂ ਘਰ ਜਾਈਦਾ ਤੇ ਫਿਰ ਉੱਥੇ ਜਾ ਕੇ ਪਹਿਲਾਂ ਪੈਰ ਧੋਈਦੇ ਆ ਤੇ ਫਿਰ ਅਸੀਂ ਅੰਦਰ ਮਹਾਰਾਜ ਦੇ ਘਰ 'ਚ ਜਾਂਦੇ ਆ। ਅਸੀਂ ਇਹੋ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਸਾਡਾ ਛੱਪੜਾਂ ਦਾ ਜਿਹੜਾ ਵਾ ਨਾ ਇਹ ਕੰਮ ਹੋਣਾ ਚਾਹੀਦਾ। ਸਭ ਤੋਂ ਅਸੀਂ ਨਰਕ ਦੇ ਵਿੱਚ ਵਾਂ। ਸਾਡੇ ਰਿਸ਼ਤੇਦਾਰ ਆਉਂਦੇ ਆ, ਉਹ ਸਾਨੂੰ ਟਿਚਕਰਾਂ ਕਰਕੇ ਚਲੇ ਜਾਂਦੇ ਵੀ ਤੁਹਾਡੇ ਪਿੰਡ ਦਾ ਕੋਈ ਸਰਪੰਚ, ਕੋਈ ਮੰਤਰੀ ਕੋਈ ਨਹੀਂ ਹੈਗਾ, ਤੇ ਅਸੀਂ ਕੀ ਕਹੀਏ ਵੀ ਇਹ ਸਾਡੇ ਕੋਈ ਹੈ ਜਾਂ ਨਹੀਂ।
ਮਤ
ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਸੀਗਾ, ਉਹ ਜਿੱਦਣ ਵੋਟਾਂ ਲੈਣ ਆਏ ਸੀ ਨਾ ਸਾਡੇ ਘਰ, ਅਸੀਂ ਆਖਿਆ ਵੀ ਤੁਹਾਨੂੰ ਪਹਿਲਾਂ ਲੰਘਣ ਲੱਗਿਆ ਨੂੰ ਤੁਹਾਨੂੰ ਸੰਗ ਆਉਣੀ ਚਾਹੀਦੀ ਸੀ ਵੀ ਕਿੱਥੋਂ ਹੀ ਲੰਘ ਕੇ ਆਏ ਜੇ ਤੁਸੀਂ, ਇੱਧਰੋਂ ਗਲੀਆਂ ਥਾਣੀ ਆਏ ਜੇ ਤੇ ਤੁਸੀਂ ਇੱਧਰੋਂ ਦੀ ਆਉਂਦੇ, ਸਿੱਧੇ ਆਉਂਦੇ, ਤੁਸੀਂ ਐਵੇਂ ਬਾਈਪਾਸ ਤੁਰੇ ਫਿਰਦੇ ਛੋਟੀਆਂ ਗਲੀਆਂ ਥਾਣੀ, ਠੀਕ ਹੈ ਜੀ।
ਤੇ ਗਰਾਂਡਾਂ ਆਉਂਦੀਆਂ।
ਤੇ ਤੁਸੀਂ ਇਹ ਸੋਚੋ ਵੀ ਤੁਸੀਂ ਇੰਦੀ ਆਉਂਦੇ ਤੁਹਾਨੂੰ ਵੀ ਪਤਾ ਲੱਗਦਾ। ਨਹੀਂ ਨਹੀਂ, ਇਹ ਤੁਸੀਂ ਵੋਟਾਂ ਪਾਓ ਭਾਬੀ ਜੀ, ਅਸੀਂ ਪਹਿਲਾਂ ਤੁਹਾਡੇ ਤੁਹਾਡਾ ਕੰਮ ਕਰਾਂਗੇ, ਬਾਅਦ ਚ ਅਸੀਂ। ਤੇ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਵੀ ਮੈਨੂੰ ਇੰਨਾ ਡਰ ਲੱਗਦਾ ਹੁੰਦਾ ਸੀ ਵੀ ਮੇਰਾ ਇੱਕ ਬੇਟਾ ਸੱਤਾਂ ਸਾਲਾਂ ਬਾਅਦ ਆਇਆ, ਇਹ ਚੱਲਿਆ ਜਾਏ ਤੇ ਚੰਗੀ ਗੱਲ।
ਇੱਕ ਕਹਿੰਦੇ ਲੇਡੀ ਦੀ ਵੀ ਜਿਹੜੀ ਡੈਥ ਹੋ ਗਈ।
ਉਹ ਲੇਡੀ ਸਾਡੇ ਆ ਸਾਹਮਣੇ ਘਰ ਆ, ਉਹ ਦੁੱਧ ਲੈ ਕੇ ਆਈ ਆ ਤੇ ਆਹ ਨਾਲ ਹੀ ਟੱਪੀ ਆ, ਕਿਉਂਕਿ ਬਜ਼ੁਰਗ ਸੀਗੇ ਉਹ, ਤੇ ਉਹ ਉਹ ਨਹੀਂ ਉਹਨਾਂ ਦੇ ਕੋਲੋਂ ਗੋਡਾ ਉਹਨਾਂ ਦਾ ਇਹੋ ਜਿਹਾ ਟੁੱਟਿਆ ਕਿ ਉਹ ਰੱਬ ਨੂੰ ਪਿਆਰੇ ਹੋ ਗਏ।
ਹੁਣ ਕੀ ਮੰਗ ਕਰਦੇ?
ਅਸੀਂ ਇਹ ਸਰਕਾਰ ਅਗਾੜੀ ਮੰਗ ਕਰਦੇ ਆ ਤੇ ਅਸੀਂ ਆਨੇ ਵੀ ਸਾਡੇ ਛੱਪੜਾਂ ਦਾ ਜਿਹੜਾ ਵਾ ਨਾ ਇਹ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਅਸੀਂ ਤੇ ਜੀਂਦੇ ਹੀ ਨਰਕ 'ਚ ਪਏ, ਮਰਿਆਂ ਤੇ ਪਤਾ ਨਹੀਂ ਕੀ ਮਿਲਣਾ ਤੇ ਕੀ ਨਹੀਂ, ਉਹ ਤਾਂ ਬਾਅਦ ਦੀ ਗੱਲ ਆ, ਪਰ ਅਸੀਂ ਜੀਂਦੇ ਹੀ ਨਰਕ ਦੇ ਵਿੱਚ ਪਏ ਆ। ਹੁਣ ਤੁਹਾਡੇ ਸਾਹਮਣੇ ਵੇਖੋ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਉਹਨਾਂ ਨੂੰ ਗੱਡੀਆਂ ਤੇ ਮੋਟਰਾਂ ਤੇ ਸਕੂਟਰਾਂ ਤੇ ਲੰਘਾ ਕੇ ਤੇ ਫੇਰ ਅਸੀਂ ਜਾਂਦੇ ਆ। ਅਸੀਂ ਬਹੁਤ ਤੰਗ ਆ।
ਪਹਿਲਾਂ ਤੇ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੱਕ ਚੀਜ਼ ਜਿਹੜੀ ਆ ਮੇਰੇ ਧਿਆਨ ਵਿੱਚ ਲਿਆਂਦੀ ਆ। ਕਾਲਾ ਬਾਲਾ ਦੇ ਵਿੱਚ ਗ੍ਰਾਮ ਪੰਚਾਇਤ ਦੇ ਵਿੱਚ ਸਰਕਾਰੀ ਕਰਮਚਾਰੀ ਨਿਯੁਕਤ ਹੋਇਆ ਹੈ, ਸਰਪੰਚ ਦਾ ਕੋਰਮ ਨਹੀਂ ਸੀ ਪੂਰਾ ਉੱਥੇ। ਉੱਥੇ ਜੋ ਮੈਨੂੰ ਪੰਚਾਇਤ ਸੈਕਟਰੀ ਵੱਲੋਂ ਹੁਣ ਰਿਪੋਰਟ ਆਈ ਆ, ਪਤਾ ਕੀਤਾ ਆ, ਉੱਥੇ ਦੋ ਛੱਪੜ ਹੈ। ਇੱਕ ਦੀ ਡੀਵਾਟਰਿੰਗ ਉਹਨਾਂ ਆਲਰੇਡੀ ਕਰਵਾ ਦਿੱਤੀ ਸੀ, ਦੂਸਰੇ ਦਾ ਉਹ ਡੀਵਾਟਰਿੰਗ ਦਾ ਕੰਮ ਜਿਹੜਾ ਆ ਉਹ ਵੀ ਮੈਂ ਕਹਿ ਦਿੱਤਾ ਦਾ ਇਮੀਡੀਏਟਲੀ ਤੁਸੀਂ ਸਟਾਰਟ ਕਰਵਾ ਕੇ ਨਾਲ ਹੀ ਡੀਸਿਲਟਿੰਗ ਦਾ ਵੀ ਆਪਾਂ ਕੰਮ ਕਰਵਾਵਾਂਗੇ। ਜੋ ਅ, ਤੁਹਾਡੇ ਦੱਸਣ ਮੁਤਾਬਿਕ ਹੈ ਕਿ ਉੱਥੇ ਪਾਣੀ ਜਿਹੜਾ ਐਕਸੈਸ ਫਲੋ ਹੋ ਰਿਹਾ ਹੈ ਤੇ ਆਪਾਂ ਉਹਦੀ ਡੀਸਿਲਟਿੰਗ ਕਰਵਾ ਕੇ ਪ੍ਰੋਪਰ ਉਹਦੀ ਜਿਹੜੀ ਆ ਐਜ਼ ਪਰ ਗਾਈਡਲਾਈਨਾਂ ਦੇ ਉੱਤੇ ਪ੍ਰੋਪਰ ਕੰਮ ਕਰਵਾ ਦਾਂਗੇ। ਮੈਂ ਆਪ ਤੇ ਅਜੇ ਖੁਦ ਛੱਪੜ ਦਾ ਮੌਕਾ ਨਹੀਂ ਦੇਖ ਪਾਇਆ ਤੇ ਲਾਸਟ ਮੰਥ ਹੀ ਮੈਨੂੰ ਇੱਥੇ ਜੁਆਇਨ ਕਰਨ ਦਾ ਮੌਕਾ ਮਿਲਿਆ। ਮੈਂ ਆਪ ਵੀ ਦੇਖ ਲਵਾਂਗਾ, ਜੇ ਉੱਥੇ ਮੌਕੇ ਤੇ ਸਾਡਾ ਇੱਕ ਏਕੜ ਦੇ ਲਾਗੇ ਰਕਬਾ ਹੋਊਗਾ ਤੇ then ਅਸੀਂ ਇਹਨੂੰ ਥਾਪਰ ਮਾਡਲ ਦੀ ਪ੍ਰੋਵੀਜ਼ਨ ਵਿੱਚ ਜ਼ਰੂਰ ਲਿਆਵਾਂਗੇ ਜੀ।